ਉਸ ਮਕਾਨ ਦੀ ਛੱਤ ਗਿਰ ਗਈ ਅਤੇ ਇੱਕ ਬਜ਼ੁਰਗ ਔਰਤ ਬਹੁਤ ਜ਼ਿਆਦਾ ਘਾਇਲ ਹੋ ਗਈ, ਜੋ ਅੱਜ ਜੇਰੇ ਇਲਾਜ ਹੈ। ਮੈਂ ਉਹਨਾਂ ਨਾਲ ਰੂਬਰੂ ਕਰਾਵਾਂਗਾ ਤੇ ਕੁਝ ਮੁਹੱਲੇ ਵਾਲੇ ਲੋਕ ਵੀ ਉਹਨਾਂ ਦੀ ਸਥਿਤੀ ਬਾਰੇ ਜਾਣਕਾਰੀ ਦੇਣਗੇ। 3-4 ਦਿਨ ਬੀਤਣ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਕੋਈ ਇਹਨਾਂ ਦੀ ਖਬਰ ਨਹੀਂ ਲਈ। ਸਾਡਾ ਮੇਨ ਮਕਸਦ ਇਸ ਵੀਡੀਓ ਨੂੰ ਚਲਾਉਣ ਦਾ ਬਈ ਇਹੋ ਜਿਹੇ ਗਰੀਬ ਬੇਸਹਾਰਾ ਲੋਕਾਂ ਦੇ ਸਹਾਰਾ ਬਣੋ, ਤਾਂ ਕਿ ਇਹਨਾਂ ਦੇ ਘਰ ਨੂੰ ਵੀ ਬਚਾਇਆ ਜਾ ਸਕੇ ਅਤੇ ਇਹਨਾਂ ਦੀ ਸਿਹਤ ਨੂੰ ਵੀ ਬਚਾਇਆ ਜਾ ਸਕੇ।
ਸਾਰੇ ਚ ਤੇੜਾਂ ਪੈ ਰਹੀਆਂ ਨੇ, ਉਹ ਪਿੱਛੇ ਪੈ ਰਹੀਆਂ ਨੇ, ਰਸੋਈ 'ਚ ਪੈ ਰਹੀਆਂ ਨੇ ਜੀ।
ਨਾਲ ਵਾਲਾ ਵੀ ਹੋ ਰਿਹਾ ਜੀ।
ਹਾਂ, ਇਹ ਸਾਰਾ ਵਿੱਚ।
ਇਹ ਉਹ ਘਰ ਹੈ ਜਿੱਥੇ ਇੱਕੋ ਹੀ ਘਰ ਦੀ ਛੱਤ ਨਹਿਸ ਕਰ ਦਿੱਤਾ।
ਪਰਲਾ ਵੀ
ਜਿਹੜਾ ਵੱਜ ਗਿਆ ਸੀ, ਤੇੜਾਂ ਨੇ ਉਹਨਾਂ 'ਚ, ਉਹ ਦਿਖਾਉਂਦੇ ਨੇ ਜੀ। ਇੱਧਰ ਵੀ ਸਾਰਾ ਖਰਾਬ ਹੋ ਰਿਹਾ ਜੀ ਇਹਨਾਂ ਦਾ।
ਇਹਨਾਂ ਦੇ ਨਾਲ ਲੱਗਦੇ ਘਰਾਂ 'ਚ ਵੀ ਤਰੇੜਾਂ ਆ ਚੁੱਕੀਆਂ ਹਨ ਅਤੇ ਅਗਰ ਬਰਸਾਤਾਂ ਦਾ ਮਹੀਨੇ ਚੱਲ ਰਹੇ ਹਨ, ਬਰਸਾਤਾਂ ਆਉਣਗੀਆਂ, ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਹੈ।
ਸਾਹਮਣੇ ਟੁੱਟਣ ਵਾਲਾ ਪਿਆ ਉਹ ਮਕਾਨ, ਖਾਲੀ ਹੋ ਗਿਆ ਉਹ ਬਸ, ਉਹਦਾ ਵੀ ਚੜਿਆ ਪਿਆ।
ਇਹ ਉਹ ਮਕਾਨ ਹੈ ਜਿੱਥੇ ਇਸ ਕਮਰੇ ਦੀ ਛੱਤ ਬਿਲਕੁਲ ਟੁੱਟ ਗਈ ਹੈ। ਇਹ ਲਾਈਵ ਤਸਵੀਰਾਂ ਸੀ ਤੁਹਾਨੂੰ BB news live. ਬਚਾਅ ਹੋ ਚੁੱਕਿਆ ਹੈ। ਇੱਕ ਬਜ਼ੁਰਗ ਔਰਤ ਜ਼ਰੂਰ ਇਸ ਵਿੱਚ ਬਹੁਤ ਜ਼ਿਆਦਾ ਘਾਇਲ ਹੋਈ ਹੈ, ਉਹਨਾਂ ਨਾਲ ਵੀ ਅਸੀਂ ਤੁਹਾਨੂੰ ਗੱਲਬਾਤ ਕਰਾਵਾਂਗੇ। ਇਹਨਾਂ ਦੇ ਮਿਲੀ ਜਾਣਕਾਰੀ ਅਨੁਸਾਰ ਮੋਟਰਸਾਈਕਲ ਦੇ ਵੀ ਚਿੱਥੜੇ ਉੱਡ ਗਏ, ਛੱਤ ਇੰਨੀ ਜ਼ਬਰਦਸਤ ਗਿਰੀ। ਇਹ ਉਹ ਬਜ਼ੁਰਗ ਬੈਠੇ ਹਨ ਜੋ ਇਸ ਛੱਤ ਗਿਰਨ ਨਾਲ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਹਨ। ਆਪਾਂ ਇਹਨਾਂ ਦਾ ਹਾਲ ਚਾਲ ਪੁੱਛਦੇ ਹਾਂ ਅਤੇ ਇਹਨਾਂ ਤੋਂ ਪੁੱਛਦੇ ਹਾਂ ਕਿ ਕਿਸੇ ਨੇ ਕੋਈ ਸਹਾਇਤਾ ਕੀਤੀ ਹੈ ਜਾਂ ਨਹੀਂ।
ਆ ਫੜ ਕੇ ਬੋਲੋ।
ਮਾਤਾ ਜੀ, ਤੁਹਾਡੇ ਸੱਟਾਂ ਲੱਗੀਆਂ।
ਹਾਂਜੀ।
ਇਹਦਾ ਕਿਵੇਂ ਹੋਇਆ, ਕੀ ਕਾਰਨ ਬਣਿਆ?
ਇਹ ਜੀ ਮੇਰੇ ਉਹ ਬਦਲਾ ਡਿੱਗਿਆ, ਬੰਦਰੇ ਬੈਠੀ ਸੀ ਮੈਂ।
ਅੱਛਾ।
ਹਾਂਜੀ। ਉੱਤੇ ਸਿਰ ਤੇ ਵੱਜਿਆ, ਨਾਲੇ ਗੋਡੇ ਤੇ ਵੱਜਿਆ, ਨਾਲੇ ਪੈਰ ਤੇ ਵੱਜਿਆ। ਪੈਰ ਮੇਰਾ ਕਰੰਕ ਹੈਗਾ।
ਤੁਹਾਨੂੰ ਕੋਈ ਸਹਾਇਤਾ ਦੇਣ ਆਇਆ ਕਿ ਨਾ? ਕਿਸੇ ਨੇ ਕੋਈ ਹਾਲ ਚਾਲ ਪੁੱਛਿਆ?
ਕੋਈ ਨਹੀਂ ਆਇਆ ਹੈਗਾ ਜੀ।
ਕੋਈ ਐਮਸੀ ਨੇ ਤੁਹਾਨੂੰ ਵਾਅਦਾ ਕੀਤਾ ਕਿਸੇ ਹੋਰ?
ਕੁਛ ਨਹੀਂ ਕਰਿਆ ਜੀ।
ਕੋਈ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੋਈ ਹਾਲ ਚਾਲ ਵੰਡਿਆ ਤੁਹਾਡਾ ਜਾਂ ਤੁਹਾਨੂੰ ਕੁਛ?
ਬੰਦਾ ਹੀ ਨਹੀਂ ਆਇਆ ਜੀ ਉਰੇ ਕੋਈ।
ਬੰਦਾ ਹੀ ਨਹੀਂ ਆਇਆ।
ਹਾਂ, ਬੰਦਾ ਹੀ ਨਹੀਂ ਆਇਆ ਕੋਈ। ਜੇ ਕਹਿੰਦੇ ਸਮਝਾ ਸੀ ਕਹਿੰਦੇ।
ਕੌਣ ਆਇਆ ਸੀਗਾ ਜੀ?
ਐਮਸੀ ਆਇਆ ਜੀ, ਉਹਦੀ ਪਾਵਰ ਨਹੀਂ ਹੈਗੀ।
ਹਾਂ। ਇਹ ਵੀ ਦੱਸ ਰਿਹਾ ਕਿ ਐਮਸੀ ਦੀ ਕੋਈ ਪਾਵਰ ਨਹੀਂ, ਉਹਨਾਂ ਨੇ ਕੁਝ ਵਾਅਦੇ ਤਾਂ ਜ਼ਰੂਰ ਕੀਤੇ, ਪਰ ਵਾਅਦੇ ਦੇ ਬਾਵਜੂਦ ਇਹਨਾਂ ਨੂੰ ਮਿਲਿਆ ਕੁਝ ਨਹੀਂ। ਆਓ, ਇਹਨਾਂ ਦੇ ਪੜੋਸੀ ਖੜੇ ਹਨ, ਉਹਨਾਂ ਨਾਲ ਰੂਬਰੂ ਕਰਾਉਂਦੇ ਹਾਂ ਤੁਹਾਨੂੰ।
ਨਹੀਂ ਕੱਢ ਲਈ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਇੱਧਰ ਖੜ ਜਾਓ।
ਇਹ ਉਹਨਾਂ ਦੇ ਸਾਰੇ ਪੜੋਸੀ ਖੜੇ ਹਨ, ਇਹ ਆਪਣੇ ਨਾਲ ਰੂਬਰੂ ਹੋਣਗੇ। ਇਹ ਹਨ ਆਪਣੇ ਦਰਬਾਰਾ ਸਿੰਘ ਜੀ, ਜੋ ਕਿ ਸੋਸ਼ਲ ਵਰਕਰ ਹਨ। ਸੇਵਾ 'ਚ ਹੀ ਸਾਨੂੰ ਬੁਲਾਇਆ ਵੀ ਸੇਵਾ ਇਹਨਾਂ ਦੀ ਕਰਨੀ ਹੈ। ਦਰਬਾਰਾ ਜੀ, ਜਿਹੜਾ ਇਹ ਪਹਿਲੀ ਬਰਸਾਤ ਨਾਲ ਹੀ ਛੱਤ ਗਿਰੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹ ਹੈ ਜੀ, ਇਹ ਪਹਿਲੀ ਬਰਸਾਤ ਦੇ ਵਿੱਚ ਹੀ ਬਸ ਗਿਰ ਗਈ ਜਿਹੜੀ ਛੱਤ ਦੇ ਇਹਨਾਂ ਦੀ। ਗਰੀਬ ਲੋਕ ਨੇ, ਦਿਹਾੜੀ ਕਰਕੇ ਆਪਦਾ ਗੁਜ਼ਾਰਾ ਕਰਦੇ ਨੇ। ਪ੍ਰਸ਼ਾਸਨ ਉਸ ਵਕਤ ਤਾਂ ਬੜੇ ਵਾਅਦੇ ਕਰਕੇ ਜਾਂਦਾ ਹੈ, ਘਰ ਘਰ ਪਹੁੰਚਦੇ ਨੇ ਵੋਟਾਂ ਦੇ ਵੇਲੇ, ਮਗਰੋਂ ਕੋਈ ਸਾਰ ਨਹੀਂ ਲੈਂਦਾ। ਅਜੇ ਤੱਕ ਕੋਈ ਵੀ ਬੰਦਾ ਪ੍ਰਸ਼ਾਸਨ ਦਾ ਇੱਥੇ ਸਾਰ ਲੈਣ
ਨੂੰ ਤਾਂ ਤੁਸੀਂ ਜਾ ਕੇ ਐਪਲੀਕੇਸ਼ਨ ਦਿਓ ਐਸਡੀਐਮ ਸਾਹਿਬ ਨੂੰ, ਜਾਂ ਤੁਹਾਡੇ ਜਿਹੜੇ ਵੋਟਾਂ ਲੈਣ ਆਉਂਦੇ ਨੇ ਉਹਨਾਂ ਨੂੰ ਮਿਲੋ, ਕਿਉਂ ਨਹੀਂ ਇਹ ਕੰਮ ਕਰਦੇ ਹੈਗੇ?
ਹਾਂ। ਹਾਂ, ਜਿਹੜੇ ਜਿਵੇਂ ਕਿ ਆਮ ਆਦਮੀ ਪਾਰਟੀ ਪਾਵਰ ਚ ਆਈ ਹੈ, 92 ਸੀਟਾਂ ਲੈ ਕੇ ਵਾਅਦੇ ਕਰਕੇ ਆਈ ਹੈ, ਉਸ ਹਿਸਾਬ ਨਾਲ ਕੰਮ ਨਹੀਂ ਹੋ ਰਿਹਾ। ਗਰੀਬਾਂ ਦਾ ਕੋਈ ਧਿਆਨ ਨਹੀਂ ਰੱਖਿਆ ਜਾ ਰਿਹਾ। ਮਕਾਨ ਡਿੱਗ ਰਹੇ ਨੇ, ਇਹਨਾਂ ਨੂੰ ਨਵੇਂ ਮਕਾਨ ਬਣਾ ਕੇ ਦਿੱਤੇ ਜਾਣ ਔਰ ਇਹਨਾਂ ਨੂੰ ਵੱਧ ਤੋਂ ਵੱਧ ਮਾਲੀ ਸਹਾਇਤਾ ਦਿੱਤੀ ਜਾਵੇ ਤਾਂ ਜੋ ਨਵਾਂ ਮਕਾਨ ਉਸਾਰ ਸਕਣ।
ਤੁਸੀਂ ਕੁਝ ਕਹਿਣਾ ਚਾਹੋਗੇ ਜਿਹੜਾ ਇਹ ਐਡਾ ਵੱਡਾ ਹਾਦਸਾ ਹੋਇਆ?
ਬੋਲ ਦੋ।
ਇਹ ਸਨ ਆਪਣੇ ਸੋਸ਼ਲ ਵਰਕਰ ਦਰਬਾਰਾ ਜੀ, ਜਿਨ੍ਹਾਂ ਨੇ ਵਿਸਥਾਰ ਨਾਲ ਤੁਹਾਨੂੰ ਜਾਣਕਾਰੀ ਦਿੱਤੀ।
ਹਾਂਜੀ।
ਲਾਈਵ ਚੱਲ ਰਿਹਾ ਤੇ ਖਾਲੀ ਕਿਉਂ?